ਜੀ, ਚੱਲ ਪਿਆ ਸਾਹਬ ਦਾ ਲੰਗਰ। ਤੰਦੂਰ ਚੱਲ ਪਿਆ ਜੀ, ਚੱਲਦਾ ਤੰਦੂਰ। ਤੰਦੂਰ ਦੀਆਂ ਰੋਟੀਆਂ। ਇੱਧਰ ਚੁਆਈ ਕਰਤੀ, ਮਸ਼ੀਨ ਕਰਤੀ ਵਿਹਲੀ। ਆਹ ਪਈ ਡਰੰਮੀ, ਧੋਵਾਂਗੇ, ਸਾਫ਼ ਕਰਾਂਗੇ। ਤੇ ਸ਼ਾਮ ਦਾ ਪੀਰੀਅਡ ਹੋ ਗਿਆ ਖਤਮ। ਮੱਝਾਂ ਕੱਢਤੀਆਂ ਬਾਹਰ, ਗਰਮੀ ਹੋ ਗਈ, ਗਾਵਾਂ ਕੱਢਾਂਗੇ ਹੁਣ ਬਾਹਰ, ਖੁੱਲ੍ਹੀਆਂ ਛੱਡਾਂਗੇ ਇਹਨਾਂ ਨੂੰ। ਲੋ ਜੀ, ਸ਼ਾਮ ਨੂੰ ਫਿਰਦਾ ਆਪਣਾ ਮਾਲ, ਵਿੱਚੇ ਕੱਟੀਆਂ, ਵਿੱਚੇ ਵੱਛੀਆਂ, ਬੱਕਰੀਆਂ ਸਭ ਇਕੱਠੀਆਂ ਫਿਰਦੀਆਂ, ਛੱਡਤੀਆਂ ਖੁੱਲ੍ਹੀਆਂ, ਨਿਆਰੇ ਲੋ। ਜੋ ਬੱਚੇ ਬੁੱਚੇ ਸਭ ਵਿੱਚ ਤੁਰੇ ਫਿਰਦੇ। ਹੁਣ ਬਾਅਦ ਚ ਸ਼ਾਮ ਨੂੰ ਅੱਡ ਅੱਡ ਕਰ ਦਾਂਗੇ ਇਹਨਾਂ ਨੂੰ, ਕਿਉਂਕਿ ਸੱਟ ਸੁੱਟ ਲਾ ਦਿੰਦੇ ਵੱਡੇ ਪਸ਼ੂ। ਇਹ ਤਾਂ ਸਿਰਫ ਹੁਣ ਸ਼ਾਮ ਨੂੰ ਚੁਆਈ ਚੁਈ ਕਰਕੇ ਦੁੱਧ ਦੁੱਧ ਪਿਆਵਾਂਗੇ ਬੱਚਿਆਂ ਨੂੰ ਤੇ ਫਿਰਦੇ ਖੁੱਲ੍ਹੇ। ਉਸ ਤੋਂ ਬਾਅਦ ਇੱਧਰ ਕਰ ਦਾਂਗੇ, ਗਾਈਆਂ ਬਾਹਰ ਲਿਆ ਕੇ ਖੁੱਲ੍ਹੀਆਂ ਛੱਡ ਦਾਂਗੇ ਇਹਨਾਂ 'ਚ। ਠੀਕ ਹੈ, ਜਾਲੀ ਲੱਗੀ ਹੈ ਤੇ ਪਿੱਛੇ ਛੱਡ ਦਾਂਗੇ ਖੁੱਲ੍ਹੇ। ਆਹ ਆਪਣਾ ਗੋਦ ਲਿਆ ਹੋਇਆ ਪੁੱਤਰ। ਲੋ ਜੀ, ਦਿਨ ਐਤਵਾਰ, 18 ਮਈ, ਸ਼ਾਮ ਦਾ ਹੋ ਗਿਆ ਪੀਰੀਅਡ ਖਤਮ। ਸੁਬਹ ਮਿਲਦੇ ਆ, ਨਵੇਂ ਦਿਨ ਨਵੀਂ ਸੁਬਹ। ਠੀਕ ਹੈ ਜੀ, ਤੇ ਸ਼ਾਮ ਦਾ ਤਾਂ ਹੋ ਗਿਆ ਪੀਰੀਅਡ ਖਤਮ। ਤੇ ਕਿਉਂਕਿ ਓਪਨ ਗਾਵਾਂ ਕਰਨੀਆਂ, ਖੁੱਲ੍ਹੀਆਂ ਛੱਡਣੀਆਂ ਬਹੁਤ ਜ਼ਰੂਰੀ ਆ। ਆਪਾਂ ਛੱਡ ਦਿੱਤੀਆਂ, ਸਾਰੀ ਰਾਤ ਰਹਿਣਗੀਆਂ ਇੱਥੇ, ਫਿਰ ਸੁਬਹ ਇਹਨਾਂ ਨੂੰ ਲੈ ਜਾਵਾਂਗੇ ਆਪਾਂ ਅੰਦਰ। ਤੇ ਆਪਣੇ ਆਹ ਛੋਟੇ ਜਾਨਵਰ ਵੀ ਖੁੱਲ੍ਹੇ ਰਹਿੰਦੇ ਆ। ਆਹ ਦੇਖੋ ਆਪਣੀ ਕੱਟੀ, ਉਹ ਕੱਟੀ, ਉਹ ਵੱਛੀ, ਉਹ ਵੱਛੀ ਅੰਦਰ ਫਿਰਦੀਆਂ। ਇੱਧਰ ਆਪਣਾ ਸ਼ਹਿਨਸ਼ਾਹ ਚੜ੍ਹਿਆ ਖੁਰਲੀ ਤੇ, ਉਹ ਆਪਣੀਆਂ ਬੱਕਰੀਆਂ, ਇਹ ਸਭ ਖੁੱਲ੍ਹੀਆਂ ਰਹਿੰਦੀਆਂ ਨੇ। ਸੁਬਹ ਮਿਲੂਗਾ ਨਾਸ਼ਤਾ। ਆਹ ਖੁਰਲੀ ਕਰਤੀ ਟੇਢੀ, ਇਹ ਵਿੱਚ ਵੜ ਜਾਂਦੀ ਹੈ ਰਾਤ ਨੂੰ। ਤੇ ਆਪਣੀਆਂ ਗਾਈਆਂ ਸਭ ਇੱਧਰ। ਹੁਣ ਇਹਨਾਂ ਨੇ ਰੈਸਟ ਕਰਨਾ ਰਾਤ, ਸਾਰੀ ਰਾਤ। ਤੇ ਫਿਰ ਇਹਨਾਂ ਸੁਬਹ 5 ਵਜੇ ਕੱਢਾਂਗੇ ਆਪਾਂ ਇੱਥੋਂ, ਤੇ 5 ਵਜੇ ਲੈ ਕੇ ਜਾਵਾਂਗੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।